ਇੱਕ ਓੰਕਾਰ ਸਤ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾਂ ਘਰ ਦੂਜੇ ਦੇ ਦੂਤਨ ਸੰਗਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ
ਇਹ ਦੂਜੇ ਦੇ ਘਰ ਸਾਰੀਆਂ ਪੋਥੀਆਂ 'ਚ ਦੱਦਾ ਲਿਖਿਆ ਹੈ। ਦੌਨੇ ਸਾਹਿਬ ਵਾਲੇ ਸਰੂਪ ਦੇ ਨਾਲ ਕਿਸੇ ਸੋਧੀ ਹੋਵੇ ਤਾਂ ਉਹਦੇ 'ਚ ਦੂਜੇ ਦੇ ਜੇ ਹੈ ਤਾਂ ਠੀਕ ਹੈ, ਜੇ ਨਹੀਂ ਦੱਦਾ ਅੱਖਰ ਤਾਂ ਘਰ ਦੂਜਾ ਹੀ ਹੈ।
ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾਂ ਘਰ ਦੂਜੇ ਦੇ ਦੂਤਨ ਸੰਗਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਗੁਰਮੁਖ ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਰਾਗ ਬਿਹਾਗੜੇ ਦੇ ਤਾਈਂ ਆਰੰਭ ਕਰਦੇ ਹਨ। ਚੌਂ ਚੌਂ ਪੌੜੀਆਂ ਵਾਲੇ ਸ਼ਬਦ ਹੈ, ਇੱਕ ਸ਼ਬਦ ਗੁਰੂ ਸਾਹਿਬ ਜੀ ਉਚਾਰਨ ਕਰਨਗੇ। ਪਹਿਲੇ ਘਰ ਸੁਰਤਾਰ, ਦੂਜੇ ਘਰ ਦੇ ਅੰਦਰ ਘਰ ਦੂਜੇ ਦੇ, ਦੂਜੇ ਘਰ ਦੇ ਅੰਦਰ ਦੱਦਾ ਨਾਲ ਲਿਖ ਕਰਕੇ ਉਚਾਰਨ ਕੀਤਾ ਹੈ। ਆਦਿ ਵਿੱਚ ਮੰਗਲ ਕਰਦੇ ਹਨ ਮਹਾਰਾਜ ਸਾਹਿਬ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ, ਸਾਰਿਆਂ ਦਾ ਪ੍ਰਕਾਸ਼ਕ, ਸਤਿ ਕਾਲਵਾਨ ਰੂਪ, ਤਿੰਨਾਂ ਕਾਲਾਂ 'ਚ ਸੱਚ ਸਰੂਪ, ਨਾਮ ਪ੍ਰਸਿੱਧ ਸਾਰੀ ਸ੍ਰਿਸ਼ਟੀ ਵਿੱਚ ਅਤੇ ਕਰਤਾ ਸਾਰੇ ਜਗਤ ਨੂੰ ਰਚਣ ਵਾਲਾ, ਪੁਰਖ ਪੂਰਨ ਸਾਰਿਆਂ ਥਾਵਾਂ 'ਚ, ਨਿਰਭਉ ਭੈ ਤੋਂ ਬਿਨਾਂ, ਨਿਰਵੈਰ ਵੈਰ ਤੋਂ ਰਹਿਤ, ਸਾਰਿਆਂ ਦਾ ਆਪਣਾ ਆਪ ਰੂਪ, ਅਕਾਲ ਮੂਰਤ ਕਾਲ ਤੋਂ ਰਹਿਤ ਸਰੂਪ ਉਸ ਪਰਮੇਸ਼ਰ ਦਾ, ਅਜੂਨੀ ਅਜਨਮਾ ਸਰੂਪ ਹੈ, ਸੈਭੰ ਸਤੇ ਪ੍ਰਕਾਸ਼ ਸਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਨੰਦ ਰੂਪ ਹੈ, ਗੋ ਅਗਿਆਨ ਦਾ ਨਾਸ ਕਰਕੇ ਰੂਹ ਚੇਤਨ ਦਾ ਪ੍ਰਕਾਸ਼ ਕਰਨ ਵਾਲਾ ਹੈ। ਐਸਾ ਸਤਿਗੁਰੂ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰੇ ਤਾਂ ਐਸੇ ਸਰੂਪ ਦੀ ਜਿਸ ਦੇ ਵਿੱਚ ਇਹ ਨੌ ਅੰਗਾਂ ਦੀ ਨਿਆਈ ਨੌ ਨਾਵਾਂ ਦਾ ਵਿਸ਼ੇਸ਼ਣ ਕੀਤਾ ਹੈ, ਉਚਾਰਨ ਕੀਤਾ ਹੈ, ਸਤਿਗੁਰਾਂ ਦੀ ਪ੍ਰਾਪਤੀ ਹੁੰਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਆਦਿ ਵਿੱਚ ਮੰਗਲ ਕਰਕੇ ਮਹਾਰਾਜ ਸਾਹਿਬ ਬਿਹਾਗੜਾ ਰਾਗ ਚੌਂ ਚੌਂ ਪੌੜੀਆਂ ਵਾਲਾ ਆਰੰਭ ਕਰਦੇ ਹਨ। ਪੰਜਵੇਂ ਪਾਤਸ਼ਾਹ ਦਾ ਇਹ ਸ਼ਬਦ ਹੈ, ਦੂਜੇ ਘਰ ਦੇ ਅੰਦਰ ਉਚਾਰਦੇ ਹਨ।
ਦੂਤਨ ਸੰਗਰੀਆ।
ਸਿੱਖਾਂ ਨੇ ਪੁੱਛਿਆ, ਸੱਚੇ ਪਾਤਸ਼ਾਹ ਜੀ, ਇਹ ਜਿੰਨੇ ਜੀਵ ਜੰਤ ਹੈ ਸਾਰੇ ਬੰਧਨਾਂ 'ਚ ਕਿਉਂ ਪੈ ਗਏ ਹਨ? ਤੇ ਕਿਰਪਾ ਕਰਕੇ ਦੱਸੋ ਮਹਾਰਾਜ ਜੀ, ਇਹ ਸੰਸਾਰ ਦੇ ਅੰਦਰ ਛੁਟਕਾਰਾ ਕਿਸ ਪ੍ਰਕਾਰ ਹੋ ਸਕਦਾ ਹੈ? ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਪਵਿੱਤਰ ਬਚਨ ਉਚਾਰਨ ਕੀਤੇ ਨੇ, ਹੇ ਗੁਰਸਿੱਖੋ ਸੁਣੋ,
ਦੂਤਨ ਸੰਗਰੀਆ।
ਇਹ ਜੀਵਾਂ ਨੂੰ ਦੂਤ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਇਹਨਾਂ ਦਾ ਸੰਗਰੀਆ ਸੰਗਤ ਪ੍ਰਾਪਤ ਹੋਈ ਹੈ। ਹਰ ਵਕਤ ਇਹਨਾਂ ਦੇ ਨਾਲ ਹੀ ਰਹਿੰਦੇ ਹੈ। ਚਾਹੀਦਾ ਸੀ ਇਹਨਾਂ ਤੋਂ ਸੰਗਣਾ, ਇਹ ਸਗੋਂ ਇਹਨਾਂ ਦੀ ਸੰਗਤ ਵਿੱਚ ਰਹਿੰਦੇ ਹਨ। ਇਉਂ ਕਾਮ ਆਦਿ ਦੂਤਾਂ ਦੀ ਸੰਗਰੀਆ ਸੰਗਤ ਕਰਨੇ ਕਰਕੇ
ਭੁਯੰਗਨ ਬਸਰੀਆ।
ਇਹਨਾਂ ਦੇ ਤਾਂ ਹੀ ਸਾਧ ਸੰਗਤ ਜੀ ਬੰਧਨ ਪੈ ਗਏ ਹੈ ਬਹੁਤ ਸਾਰ ਦੇ ਜੰਮਣ ਮਰਨ ਦੇ। ਫੇਰ ਮਹਾਰਾਜ ਹੋਰ ਕੀ ਬੰਧਨ ਹਨ? ਕਹਿੰਦੇ ਭਿਅੰਗਨ ਬਸਰੀਆ, ਭਿਅੰਗਨ ਸਪਣੀ ਜੋ ਮਾਇਆ ਹੈ ਉਹ ਬਸਰੀਆ ਬਸ ਰਹੀ ਹੈ ਇਹਨਾਂ ਦੇ ਹਿਰਦੇ ਦੇ ਅੰਦਰ। ਮਾਇਆ ਦਾ ਮੋਹ ਇਹਨਾਂ ਦੇ ਹਿਰਦੇ 'ਚ ਵਸ ਰਿਹਾ ਹੈ। ਤੇ ਭਿਅੰਗਨ ਬਸਰੀਆ, ਭਿਅੰਗਨ ਮਾਇਆ ਨੇ ਬਸਰੀਆ ਬਸ ਕਰ ਲਿਆ ਇਹਨਾਂ ਦੇ ਤਾਂ ਹੀ ਆਪਣੇ ਅਧੀਨ ਕਰ ਲਿਆ ਹੈ।
ਅਨਕ ਉਪਰੀਆ।
ਅਨੇਕਾਂ ਹੀ ਇਨ ਮਾਇਆ ਨੇ ਉਪਰੀਆ ਪੱਟ ਦਿੱਤੇ ਹੈ, ਅਨੇਕਾਂ ਦੇ ਤਾਂ ਹੀ ਨਾਸ ਕਰ ਦਿੱਤਾ ਹੈ, ਅਨੇਕਾਂ ਹੀ ਇਨ ਪੱਟ ਦਿੱਤੇ ਹਨ, ਨਾਸ ਕਰ ਦਿੱਤੇ ਹਨ।
ਤਉ ਮੈਂ ਹਰ ਹਰ ਕਰੀਆ।
ਇਹਦੇ ਬਚਣ ਵਾਸਤੇ ਮਾਇਆ ਦੇ ਮੋਹ ਤੋਂ ਤਾਂਹੀਓ ਅਸੀਂ ਜਗਿਆਸੂ ਮੁਖ ਦੁਆਰਾ ਕਹਿੰਦੇ ਹੈ, ਹਰੀ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ ਤੇ ਹਰੀ ਦੇ ਨਾਮ ਨੂੰ ਉਚਾਰਨਾ ਕੀਤਾ ਹੈ। ਹਰੀ ਦਾ ਨਾਮ ਕੈਸਾ ਕਰੀਆ ਮਲਾਹ ਦੀ ਨਿਆਈ ਹੈ। ਜਿਵੇਂ ਮਲਾਹ ਦਰਿਆ ਚੋਂ ਬੇੜੇ ਨੂੰ ਪਾਰ ਕਰ ਦਿੰਦਾ ਹੈ, ਐ ਸਾਡੇ ਬੁੱਧੀ ਰੂਪੀ ਬੇੜੇ ਦੇ ਤਾਈਂ ਸੰਸਾਰ ਸਮੁੰਦਰ ਚੋਂ ਪਾਰ ਕਰਨ ਵਾਲੇ ਗੁਰੂ ਸਾਹਿਬ ਕਰੀਆ ਮਲਾਹ ਦੀ ਨਿਆਈ ਹੈ। ਐਸਾ ਪਰਮੇਸ਼ਰ ਦਾ ਨਾਮ ਤਾਂ ਅਸੀਂ ਉਚਾਰਨ ਕੀਤਾ ਹੈ।
ਤਉ ਸੁਖ ਸਹਜਰੀਆ।
ਉਦੋਂ ਦੇ ਭਾਈ ਸੁਖ ਸਰੂਪ ਵਿੱਚ ਸਹਿਜੇ ਹੀ ਪ੍ਰਾਪਤ ਹੋ ਗਏ ਹੈ, ਸੁਖ ਪ੍ਰਾਪਤ ਹੋ ਗਿਆ ਤੇ ਸਹਿਜ ਸ਼ਾਂਤੀ ਪ੍ਰਾਪਤ ਹੋ ਗਈ ਹੈ। ਤਾਂ ਸਹਿਜੇ ਹੀ ਸੁਖ ਦੀ ਪ੍ਰਾਪਤੀ, ਸਹਿਜ ਨਾਮ ਸਰੂਪ ਦਾ, ਸਹਿਜਰੀਆ ਜੋ ਸਰੂਪ ਹੈ ਮਾਨ ਮਾਨ ਤੋਂ ਰਹਿਤ, ਇੱਕ ਦੁੰਦਵਾ ਤੋਂ ਰਹਿਤ, ਤਾਂ ਉਹ ਸਰੂਪ ਦਾ ਸੁਖ ਪ੍ਰਾਪਤ ਹੋਇਆ ਹੈ।
ਰਹਾਉ ਮਿਥਨ ਮੋਹਰੀਆ।
ਇਹ ਜਿਹੜਾ ਸਾਰਾ ਸੰਸਾਰ ਹੈ ਮਿਥਨ ਮੋਹਰੀਆ, ਇਹ ਮਿੱਥਿਆ ਜਿਹੜੇ ਪਦਾਰਥ ਹਨਗੇ, ਮਿੱਥਿਆ ਜੋ ਸੰਸਾਰ ਹੈ ਅਤੇ ਮਿੱਥਿਆ ਜੋ ਸਰੀਰ ਆਦਿਕ ਹਨਗੇ, ਮਿੱਥਿਆ ਜੋ ਅਣਹੋਏ ਮੰਨੇ ਹੋਏ ਵਕਾਰ ਆਦਿਕ ਹੈ, ਉਹਨਾਂ ਦੇ ਮੁਹਰੀਆ ਮੋਹਤ ਹੋ ਰਿਹਾ। ਇਹ ਉਹਨਾਂ ਨੂੰ ਮੋਹ ਲਿਆ, ਇਸ ਦੇ ਤਾਈਂ ਮਿੱਥਿਆ ਪਦਾਰਥਾਂ ਦੇ ਮੋਹ ਵਿੱਚ ਮੋਹਿਆ ਗਿਆ ਹੈ।
ਅਨ ਕਉ ਮੇਰੀਆ।
ਇਹਨਾਂ ਦਾ ਸਿਵਾਏ ਅੰਨ ਦੂਜੀਆਂ ਚੀਜ਼ਾਂ ਕਿਸੇ ਦੀਆਂ ਨੂੰ ਮੇਰ ਕਰਦੇ ਰਹਿੰਦੇ ਹੈ। ਆਪਣੀ ਪਰ ਕੀ ਕੋ ਆਪਣੀ ਕਹੇ ਆਪਣੋ ਨਹੀਂ ਪਾਇਆ।
ਪਰਾਈਆਂ ਵਸਤੂਆਂ ਨੂੰ ਆਪਣੀਆਂ ਕਹਿੰਦੇ ਹੈ ਤੇ ਜਿਹੜਾ ਆਪਣਾ ਹੱਕ ਆ ਉਹ ਚੰਗਾ ਨਹੀਂ ਲੱਗਦਾ। ਇਸ ਪ੍ਰਕਾਰ ਦੇ ਇਹ ਜੀਆਂ ਦੇ ਸੁਭਾਅ ਵਿਗੜ ਚੁੱਕੇ ਹੈ। ਅਨਕੋ ਦੂਜੀਆਂ ਦੇ ਚੀਜ਼ਾਂ ਨੂੰ ਮੇਰ ਕਰੀ ਬੈਠੇ ਹੈ। ਪਾਠ ਵੀ ਦਮਦਮੇ ਸਾਹਿਬ ਦਾ ਇਹੋ ਹੀ ਹੈ, ਅਰਥ ਵੀ ਇਹੋ ਹੀ ਹੈ। ਦੂਸਰਾ ਅਨਕੋ ਉਮੇਰੀਆ, ਅਨੇਕਾਂ ਉਮੇਰੀਆ ਜਿਹੜੇ ਉਮਰਾਬ ਆਪਣੇ ਆਪ ਨੂੰ ਕਹਾਉਣ ਵਾਲੇ ਸੀ, ਉਹ ਆਪਣੇ ਆਪ ਨੂੰ ਬੜੇ ਬੜੇ ਸੰਸਾਰ ਦੇ ਅੰਦਰ ਅਮੀਰ ਕਹਾਉਣ ਵਾਲੇ ਸੀ। ਉਹਨਾਂ ਅਨੇਕਾਂ ਦੇ ਤਾਈਂ ਇਹਨ ਪੱਟ ਦਿੱਤਾ ਹੈ, ਛੱਡਿਆ ਨਹੀਂ ਕਿਸੇ ਦੇ ਤਾਈਂ।
ਵਿੱਚ ਘੂਮਨ ਘਿਰੀਆ।
ਇਹ ਤਿੰਨਾਂ ਗੁਣਾਂ ਦੀ ਘੁੰਮਣ ਘੇਰ ਆ ਮਾਇਆ ਦੀ, ਇਹਦੇ 'ਚ ਪਰੀਆ ਪੈ ਰਹੀ ਹੈ ਸਾਰੀ ਸ੍ਰਿਸ਼ਟੀ। ਜੰਮਣ ਮਰਨ ਦੇ ਘੁੰਮਣ ਘੇਰੇ 'ਚ ਪੈ ਰਹੇ ਹਨ। ਆਸਾ ਰੂਪੀ ਨਦੀ ਵਿੱਚ ਤ੍ਰਿਸ਼ਨਾ ਰੂਪੀ ਬੜੀਆਂ ਭਾਰੀਆਂ ਲਹਿਰਾਂ ਇਹਦੇ 'ਚ ਘੁੰਮਣ ਘੇਰੀ 'ਚ ਪੈ ਰਹੀਆਂ ਸ੍ਰਿਸ਼ਟੀ
ਵਿੱਚ ਘੂਮਨ ਘਿਰੀਆ।
ਵਿੱਚ ਕਾਲ ਦੀ ਘੁੰਮਣ ਘੇਰੀ ਦੇ ਪਏ ਰਹਿੰਦੇ ਭੂਤ ਭਵਿੱਖ ਵਰਤਮਾਨ ਕਾਲ ਵਿੱਚ।
ਸਗਲ ਬਟਰੀਆ।
ਇਹ ਸਾਰੇ ਜਿੰਨੇ ਜੀਵ ਹੈ ਬਟਰੀਆ, ਇਹ ਬੀਕਾਨੇਰ ਦੀ ਬੋਲੀ ਹੈ, ਬਟਾਊ ਰਾਹ ਦਾ ਨਾਮ ਹੈ। ਸਾਰੇ ਜਿੰਨੇ ਜੀ ਜੰਤ ਹੈ ਬਟਰੀਆ ਰਾਹੀ ਦੀ ਨਿਆਈ ਹਨਗੇ।
ਬਿਰਖ ਇਕੱਤਰੀਆ।
ਅਤੇ ਬਿਰਖ ਇਹ ਸੰਸਾਰ ਰੂਪੀ ਬਿਰਛ ਵਿੱਚ ਸਾਰੇ ਇਕੱਤਰ ਹੋਏ, ਇਕੱਠੇ ਹੋਏ ਹਨਗੇ। ਬਿਰਖ ਬਰਾਟ ਹੈ ਜੋ ਉਸ ਨੇ ਸਾਰੇ ਸੰਸਾਰ ਨੂੰ ਇਕੱਤਰੀਆ ਇਕੱਠਾ ਕੀਤਾ ਹੋਇਆ ਹੈ। ਇਸ ਪ੍ਰਕਾਰ ਬਿਰਖ ਇਕੱਤਰੀਆ ਸੰਸਾਰ ਰੂਪੀ ਬਿਰਛ ਵਿੱਚ ਸਾਰੇ ਇਕੱਠੇ ਹੋਏ ਹਨ, ਸੰਬੰਧੀ ਜਿੰਨੇ ਹਨ।
ਬਹੁ ਬੰਧ ਹੈ ਪਰੀਆ।
ਮੋਹ ਦੇ ਬਹੁਤ ਸਾਰੇ ਬੰਧਨਾਂ 'ਚ, ਕਰਤਾ ਭੋਗਤਾ ਦੇ ਬੰਧਨਾਂ 'ਚ ਪੈ ਰਹੇ ਹੈ।
ਥਿਰ ਸਾਧ ਸਫਰੀਆ।
ਇਸ ਤਰ੍ਹਾਂ ਰਹਿਣ ਵਾਲੀ ਸਾਧੂਆਂ ਦੀ ਸੰਗਤ ਹੈ, ਜਿਨ੍ਹਾਂ ਨੂੰ ਸੰਸਾਰ ਨੂੰ ਸਫ਼ਰ ਦੀ ਨਿਆਈ ਸਮਝਿਆ। ਜਿਵੇਂ ਮੁਸਾਫਰ ਆਦਮੀ ਸਰਾਂ ਵਿੱਚ ਰਾਤ ਕੱਟਦਾ ਹੈ, ਇਸ ਪ੍ਰਕਾਰ ਸੰਸਾਰ ਨੂੰ ਜਿਹੜੇ ਸਮਝਣ ਵਾਲੇ ਸੰਤ ਭਗਤ ਹੈ, ਉਹ ਸਫਰੀਆ ਸਫਾਈ ਵਾਲੇ ਦਿਲ ਦੀ ਵਾਲੇ, ਉਹ ਫਿਰ ਇਸ ਤਰ੍ਹਾਂ ਰਹਿਣ ਵਾਲੇ। ਸਫਰੀ ਨਾਮ ਮੱਛੀ ਦਾ ਵੀ ਹੈ। ਮੱਛੀ ਦੀ ਨਿਆਈ ਜਿਹੜੇ ਪ੍ਰੇਮੀ ਹਨ ਪਰਮੇਸ਼ਰ ਦੇ, ਉਹ ਸਾਧੂਆਂ ਦੀ ਸਫਰੀਆ ਸੰਗਤ ਇਸ ਤਰ੍ਹਾਂ ਰਹਿਣ ਵਾਲੀ ਹੈ।
ਜਹ Kirtan ਹਰੀਆ।
ਸਾਧੂਆਂ ਦੀ ਸੰਗਤ ਮਹਾਰਾਜ ਕਿਹੜੀ ਹੈ? ਜੈ Kirtan ਹਰੀਆ, ਜਿੱਥੇ ਹਰੀ ਅਕਾਲ ਪੁਰਖ ਦਾ Kirtan ਹੁੰਦਾ ਹੈ। ਭਾਈ ਗੁਰਦਾਸ ਨੇ ਲਿਖਿਆ ਹੈ, ਜਦੋਂ ਗੁਣ ਗਾਉਂਦੇ ਸਨ ਕਾਕਾ ਕੀਕੀ, ਕਾਕੀਆਂ ਕਾਕਿਆਂ ਦੇ ਸਮੇਤ ਉਹ ਸੰਗਤ ਮਹਾਰਾਜ ਦੀ ਬਣ ਜਾਂਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜਿੱਥੇ ਹਰੀ ਦਾ Kirtan ਭਜਨ ਹੈ, ਉਹ ਸਾਧ ਸੰਗਤ ਇਸ ਤੇ ਰਹਿਣ ਵਾਲੀ ਹੈ। ਸਫਰੀਆ ਨਾਮ ਹੀ ਸੰਗਤ ਦਾ ਹੈ, ਸਫਾਈ ਵਾਲੀ ਦਿਲ ਦੀ ਵਾਲੀ ਸੰਗਤ ਜੋ ਹੈ ਇਸ ਤੇ ਰਹਿਣ ਵਾਲੀ ਹੈ। ਹਰੀ ਜਿ ਸੰਗਤ ਕਿਹੜੀ ਹੈ? ਜਿੱਥੇ ਹਰੀ ਦਾ Kirtan ਭਜਨ ਹੈ।
ਨਾਨਕ ਸਰਨਰੀਆ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਐ ਨਾਨਕ ਸਰਨਰੀਆ, ਉਹਨਾਂ ਦੀ ਸ਼ਰਨ ਪੈ ਕਰਕੇ ਤੇ ਤਉ ਮੈਂ ਹਰ ਹਰ ਕਰੀਆ, ਤਾਂ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਕਰ ਕਰ ਪ੍ਰਾਪਤ ਕੀਤਾ ਹੈ, ਉਚਾਰਨ ਕੀਤਾ ਹੈ, ਤਾਂ ਸੁਖ ਸਹਿਜ ਸਰੀ ਸਹਿਜ ਰੀਆ, ਸਹਿਜੇ ਆਤਮ ਸੁਖ ਪ੍ਰਾਪਤ ਹੋਇਆ। ਇਸ ਪ੍ਰਕਾਰ ਇਹ ਚੌਪ ਦੇ ਦੂਜੇ ਘਰ ਦੇ ਸ਼ਬਦ ਨੂੰ ਗੁਰੂ ਸਾਹਿਬ ਜੀ ਉਚਾਰਨ ਕੀਤਾ ਹੈ। ਹੁਣ ਸ੍ਰੀ Guru_Gobind_Singh ਸਾਹਿਬ ਨੇ ਜਦੋਂ ਦਮਦਮੇ ਸਾਹਿਬ ਮਹਾਰਾਜ ਦਾ ਸਰੂਪ ਰਚਣ ਲੱਗੇ ਹੈ, ਉਸ ਵੇਲੇ ਧੀਰਮਲ ਦੇ ਪਾਸ ਪੰਜੀ ਸਿੰਘ ਭੇਜੇ ਕਰਤਾਰਪੁਰ ਸਾਹਿਬ ਵਿੱਚ ਕਿ ਧੀਰਮਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਗੁਰੂ ਅਰਜਨ ਦੇਵ ਜੀ ਰਚਿਆ ਹੋਇਆ ਹੈ, ਉਹ ਸਾਨੂੰ ਦੇ, ਨੌਵੇਂ ਪਾਤਸ਼ਾਹ ਦੀ ਬਾਣੀ ਉਚਾਰਨ ਕਰੀਏ, ਵਿੱਚ ਲਿਖਾਈਏ, ਮਹਾਰਾਜ ਥਾਂ ਛੱਡੇ ਹੋਏ ਹੈ ਅਤੇ ਨਾਲੇ ਮਹਾਰਾਜ ਦਾ ਪਾਠ ਕਰਨਾ ਹੈ। ਇਹ ਜਦੋਂ ਕਿਹਾ, ਧੀਰਮਲ ਨੇ ਜਵਾਬ ਦਿੱਤਾ ਕਿ ਵੱਡਿਆਂ ਦੀ ਇਹ ਬਖਸ਼ਿਸ਼ ਹੈ, ਮੇਰੇ ਪਾਸੋਂ ਗੁਰੂ ਸਾਹਿਬ ਤੁਸੀਂ ਕਿਉਂ ਮੰਗਦੇ ਹੋ? ਜਿਵੇਂ ਗੁਰੂ ਅਰਜਨ ਸਾਹਿਬ ਜੀ ਪੰਜਵੇਂ ਥਾਂ ਸੀ, ਐਵੇਂ ਤੁਸੀਂ ਦਸਵੇਂ ਥਾਂ ਹੋ, ਆਪ ਕਿਉਂ ਨਹੀਂ ਸਰੂਪ ਰਚ ਲੈਂਦੇ? ਇਹ ਉੱਤਰ ਜਦੋਂ ਪੰਜੀਆਂ ਸਿੰਘਾਂ ਨੂੰ ਧੀਰਮਲ ਨੂੰ ਦਿੱਤਾ, ਲਾਲਚ ਕੀਤਾ, ਗੁਰੂ ਗ੍ਰੰਥ ਸਾਹਿਬ ਸਾਹਿਬ ਜੀ ਨਾਂ ਦਿੱਤੇ। ਉਸ ਵਕਤ ਮਹਾਰਾਜ ਦਮਦਮੇ ਸਾਹਿਬ ਵਿੱਚ ਭਾਈ ਮਨੀ ਸਿੰਘ ਸਾਹਿਬ ਨੂੰ ਲਿਖਾਰੀ ਲਾ ਕੇ ਕੰਠੋਂ ਨੌ ਮਹੀਨਿਆਂ ਵਿੱਚ, ਨੌ ਪਹਿਰਾਂ ਵਿੱਚ, ਨੌ ਦਿਨਾਂ 'ਚ, ਨੌ ਪਲੀਆਂ ਪਲਾਂ ਵਿੱਚ, ਨੌ ਘੜੀਆਂ ਵਿੱਚ ਇਹ ਸਰੂਪ ਉਚਾਰਨ ਕੀਤਾ ਤੇ ਸ਼ਾਮ ਦੇ ਵਕਤ ਸਿੰਘਾਂ ਨੂੰ ਅਰਥ ਸੁਣਾਉਂਦੇ ਰਹੇ ਸੱਚੇ ਪਾਤਸ਼ਾਹ। ਇਹ ਅਰਥਾਂ ਦੀ ਟਕਸਾਲ ਤੇ ਦਮਦਮੀ ਬੀੜ ਦੀ ਟਕਸਾਲ ਦਸਵੇਂ ਪਾਤਸ਼ਾਹ ਨੇ ਆਪ ਨੌਵੇਂ ਪਾਤਸ਼ਾਹ ਦੀ ਬਾਣੀ ਚਾੜ੍ਹ ਕੇ ਇੱਕ ਆਪਣਾ ਸ਼ਲੋਕ ਬਲ ਹੋਆ ਬੰਧਨ ਛੁਟੇ ਸਭ ਕੁਛ ਹੋ ਤੋ ਪਾਏ, ਨਾਨਕ ਸਭ ਕੁਛ ਤੁਮਰੇ ਹੱਥ ਮੇਂ ਤੁਮ ਹੀ ਹੋਤ ਸਹਾਇ। ਉਦੋਂ ਬੀੜ ਸੰਪੂਰਨ ਕੀਤੀ। ਜਦੋਂ ਬੀੜ ਸੰਪੂਰਨ ਕੀਤੀ, ਇਹ ਦਮਦਮੀ ਬੀੜ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਲਿਖੀ ਤੇ ਸੌ ਪੁਰਖ ਦੇ ਚਾਰੇ ਸ਼ਬਦ ਰਹਿਰਾਸ ਦੇ ਨਾਲ ਲਿਖੇ। ਪਹਿਲੀ ਕਰਤਾਰਪੁਰ ਬੀੜ ਜੀ ਪੰਜੇ ਹੀ ਸ਼ਬਦ ਹਨਗੇ, ਤੇਰਾ ਅੰਤ ਨਾ ਪਾਰਾਵਰਿਆ ਤੱਕ। ਸੌ ਪੁਰਖ ਵਾਲੇ ਜਿਹੜੇ ਸ਼ਬਦ ਹੈ ਦਸਵੇਂ ਪਾਤਸ਼ਾਹ ਨੇ ਚੜ੍ਹਾਏ ਹੈ, ਚਾਰੇ ਨੌ ਸ਼ਬਦ ਜਿਹੜੇ ਰਹਿਰਾਸ ਦੇ ਹਨਗੇ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਨੇ ਉਸ ਵਕਤ ਦਮਦਮੇ ਸਾਹਿਬ ਬੈਠ ਕੇ ਛੇਵੇਂ ਸਰੂਪ ਜਿਹੜੇ ਬਚਨ ਕੀਤੇ ਸੀ ਕਿ ਦਮਦਮਾ ਰਚਾਂਗੇ, ਗੁਰੂ ਕਾਸ਼ੀ ਬਣਾਵਾਂਗੇ ਨੇੜੇ ਤਲਵੰਡੀ ਦੇ ਕੋਲੇ, ਉੱਥੇ ਬੈਠ ਕੇ ਇੱਕ ਸਰੂਪ ਰਚਾਵਾਂਗੇ, ਅੱਖਰ ਏਕ ਕਾ ਭੇਦ ਧਰੋ ਨਾ, ਇੱਕ ਅੱਖਰ ਦਾ ਵੀ ਫਰਕ ਨਹੀਂ ਰੱਖਾਂਗੇ, ਐਸਾ ਸਰੂਪ ਉਚਾਰਨ ਕਰਾਂਗੇ। ਮਮ ਦਾਸ ਗੁਰੂ ਸਮਰੱਥ ਵਿਚਾਰੋ। ਭਾਈ ਮਨੀ ਸਿੰਘ ਜੀ ਕਹਿੰਦੇ ਐ ਮੇਰੇ ਦਾਸ ਦੇ ਗੁਰੂ ਇਹ ਜਿਹੇ ਸਮਰੱਥ ਹੈ Guru_Gobind_Singh ਸਾਹਿਬ, ਵਿਚਾਰਨਾ ਕਰੋ।
ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਛੇਵੇਂ ਪਾਤਸ਼ਾਹ ਦੇ ਗੁਰਬਿਲਾਸ ਸਵਈਏ ਦੀਆਂ ਤੁਕਾਂ ਆਉਂਦੀਆਂ। ਉਹ ਜੋ ਛੇਵੇਂ ਪਾਤਸ਼ਾਹ ਨੂੰ ਪ੍ਰਣ ਕੀਤਾ ਸੀ ਬਿਧੀ ਚੰਦ ਆਦਿਕ ਸਿੰਘਾਂ ਦੇ ਪੁੱਛਣ ਤੋਂ ਕਿ ਦਸਵਾਂ ਸਰੂਪ ਰਚ ਕੇ ਸਾਰੀ ਬਾਣੀ ਕੰਠੋਂ ਉਚਾਰਨ ਕਰਾਂਗੇ, ਉਹ ਬਚਨ ਪੂਰਾ ਕੀਤਾ। ਦਮਦਮੇ ਸਾਹਿਬ ਮਹਾਰਾਜ ਦਾ ਸਰੂਪ ਲਿਖਾਇਆ, ਉਹਦੇ 'ਚ ਨੌਵੇਂ ਪਾਤਸ਼ਾਹ ਦੀ ਬਾਣੀ ਚਾੜੀ ਹੈ। ਕਰਤਾਰਪੁਰ ਵਾਲੇ ਸਰੂਪ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਨਹੀਂ ਹੈ। ਹੁਣ ਗੁਰੂ ਮਹਾਰਾਜ ਸਾਹਿਬ ਜੀ ਨੌਵੇਂ ਪਾਤਸ਼ਾਹ ਦਾ ਇੱਕ ਸ਼ਬਦ ਬਿਹਾਗੜੇ ਰਾਗ ਦਾ Guru_Gobind_Singh ਸਾਹਿਬ ਜੀ ਇਹ ਦਮਦਮੀ ਬੀੜ 'ਚ ਉਚਾਰਨ ਕਰਦੇ ਹਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਕਾਂਸੀ ਵਿੱਚ ਗਏ ਹਨ, ਕਾਂਸੀ ਦੀ ਸੰਗਤ ਜੁੜ ਕੇ ਮਹਾਰਾਜ ਦਰਸ਼ਨ ਕਰਕੇ ਬਹੁਤ ਨਿਹਾਲ ਹੋਈ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹਰੀ ਦੀ ਗਤੀ ਬਾਬਤ ਦੱਸੋ। ਤਾਂ ਸੁਣ ਕੇ ਮਹਾਰਾਜ ਸਾਹਿਬ ਜੀ ਨੇ ਇਹ ਪਵਿੱਤਰ ਇੱਕ ਸ਼ਬਦ ਬਿਹਾਗੜੇ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਉਚਾਰਨ ਕੀਤਾ। ਹੇ ਗੁਰਸਿੱਖੋ, ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਰਾਗ ਬਿਹਾਗੜਾ ਮਹੱਲਾ ਨੌਵਾਂ ਨੌਵੇਂ ਪਾਤਸ਼ਾਹ ਉਚਾਰਨ ਕਰਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਹਾਗੜਾ ਮਹੱਲਾ ਨਾਵਾਂ। ਹਰ ਕੀ ਗਤ ਨਹਿ ਕੋ ਜਾਣੈ।
ਇਹ ਭਾਈ ਹਰੀ ਪਰਮੇਸ਼ਰ ਦੀ ਗਤ ਜਿਹੜੀ ਮਰਜ਼ਾਦਾ ਹੈ, ਹਰੀ ਦੀ ਗਤ ਰੀਤੀ ਜਿਹੜੀ ਹੈ ਸੱਚੇ ਪਾਤਸ਼ਾਹ ਦੀ, ਜਗਤ ਨੂੰ ਪੈਦਾ ਕਰਨ ਦੀ, ਪਾਲਣ ਦੀ, ਪਰਲੋਂ ਕਰਨ ਦੀ ਅਤੇ ਜਗਤ ਨੂੰ ਆਪਦੀ ਸਾਂਭ ਵਿੱਚ ਰੱਖਣ ਦੀ, ਇਸ ਗਤੀ ਰੀਤੀ ਨੂੰ, ਮਰਜ਼ਾਦਾ ਨੂੰ ਕੋਈ ਵੀ ਜਾਣ ਨਹੀਂ ਸਕਦਾ ਹੈ।
ਜੋਗੀ ਜਤੀ ਤਪੀ ਪਚ ਹਾਰੇ।
ਮਹਾਰਾਜ ਕਿਸੇ ਨੂੰ ਵੇਖ ਜਾਣਨ ਦਾ ਯਤਨ ਨਹੀਂ ਕੀਤਾ ਹੋਣਾ। ਬੜੇ ਬੜੇ ਜੋਗੀ ਹੁੰਦੇ ਆ, ਉਹ ਮਹਾਰਾਜ ਜੀ ਕਾਲ ਦੇ ਗਿਆਤੇ ਹੁੰਦੇ ਆ, ਉਹਨੂੰ ਪਤਾ ਹੁੰਦਾ ਕਿ ਇਸ ਸਮੇਂ 'ਚ ਮੀਂਹ ਪੈਣਾ ਹੈ, ਇਸ ਸਮੇਂ 'ਚ ਹਨੇਰੀ ਆਉਣੀ ਹੈ, ਸਮਾਂ ਉੱਜੜ ਜਾਏਗਾ, ਇਸ ਸਮੇਂ 'ਚ ਸਮਾਂ ਲੱਗੇਗਾ। ਤਾਂ ਮਹਾਰਾਜ ਕਹਿੰਦੇ ਇਸ ਪ੍ਰਕਾਰ ਦੇ ਜਿਹੜੇ ਜੋਗੀ ਹਨ, ਬੜੇ ਬੜੇ ਜੋਗੀ ਗੋਰਖਨਾਥ ਵਰਗੇ ਅਤੇ ਜੋਗੀ ਜੋਤਸ਼ੀ ਆਦਿਕ ਜਿਹੜੇ ਕਾਲ ਦੇ ਗਿਆਤੇ ਤੇ ਜਤੀ ਤਿਆਗੀ ਸੰਨਿਆਸੀ ਆਦਿਕ, ਦੱਤਾਤਰੇਯ ਆਦਿਕ, ਤਪੀਏ ਬੜੇ ਬੜੇ ਅਗਸਤ ਮੁਨੀ ਆਦਿਕ, ਸਾਰੇ ਪਚ ਹੰਭ ਕਰਕੇ ਉਸ ਦੀ ਮਰਜ਼ਾਦਾ ਦਾ ਅੰਤ ਲੈਣ ਵਾਸਤੇ ਹਾਰ ਚੁੱਕੇ ਹਨ। ਹੰਭ ਹੰਭ ਕੇ ਸਾਧਨ ਕਰਕੇ, ਤਪ ਕਰਕੇ ਤਪੀਏ ਹਾਰ ਗਏ ਅਤੇ ਜੋਗੀ ਜੋਗ ਸਾਧਨਾ ਕਰਕੇ ਹਾਰ ਗਏ। ਇਸੇ ਪ੍ਰਕਾਰ ਜਤੀ ਜਤ ਰੱਖ ਰੱਖ ਕੇ ਹਾਰ ਗਏ ਹਨ ਹੰਭ ਕੇ।
ਅਰ ਬਹੁ ਲੋਗ ਸਿਆਣੇ।
ਅਤੇ ਬਹੁਤ ਸਿਆਣੇ ਲੋਕ ਜਿਹੜੇ ਵਿਦਵਾਨ ਆਪਣੇ ਆਪ ਨੂੰ ਕਹਾਉਂਦੇ ਸੀ ਵੇਦ ਵਿੱਦਿਆ ਦੇ ਗਿਆਤੇ, ਖਟ ਸ਼ਾਸਤਰੀ ਪੰਡਤ, ਬਹੁਤ ਸਾਰੇ ਸਿਆਣੇ ਲੋਕ ਜਿਹੜੇ ਸੀ ਆਪਣੇ ਆਪ ਨੂੰ ਸਾਇੰਸਦਾਨ ਕਹਾਉਣ ਵਾਲੇ, ਬਹੁਤ ਸਾਰੇ ਸਮੇਂ ਨੂੰ ਦੱਸਣ ਵਾਲੇ, ਉਹ ਬੜੇ ਬੜੇ ਸਿਆਣੇ ਜਿਹੜੇ ਸਨ ਉਹ ਵੀ ਹਾਰ ਚੁੱਕੇ। ਜਿਵੇਂ ਕਹਿੰਦੇ ਮੰਗਲ ਤਾਰਾ ਥੱਲੇ ਆ ਰਿਹਾ, ਦੋ ਤਿੰਨ ਸਾਲ ਨੂੰ ਥੱਲੇ ਧਰਤੀ ਤੇ ਪਤਾ ਨਹੀਂ ਕਿੱਥੇ ਆ ਕੇ ਡਿੱਗੂਗਾ। ਇਹ ਜਿਹੇ ਸਿਆਣੇ ਲੋਕ ਵੀ ਹਾਰ ਚੁੱਕੇ, ਹੰਭ ਚੁੱਕੇ।
ਰਹਾਉ ਛਿਨ ਮਹਿ ਰਾਉ ਰੰਕ ਕਉ ਕਰਈ।
ਅਤੇ ਇੱਕ ਛਿਨ ਦੇ ਵਿੱਚ ਰਾਜਿਆਂ ਨੂੰ ਕੰਗਾਲ ਕਰ ਦਿੰਦਾ ਉਹ ਪਰਮੇਸ਼ਰ। ਜਦੋਂ ਰਾਜਿਆਂ ਨੂੰ ਹੰਕਾਰ ਹੁੰਦਾ ਹੈ ਕਿ ਸਾਡੇ ਜੈਸਾ ਦੁਨੀਆ 'ਚ ਕੋਈ ਨਹੀਂ, ਜ਼ੁਲਮ ਕਰਨ ਲੱਗ ਜਾਂਦੇ ਹੈ, ਪਰਜਾ ਨੂੰ ਦੁੱਖ ਦੇਣ ਲੱਗ ਜਾਂਦੇ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਹੰਕਾਰੀਆਂ ਨੂੰ ਕੰਗਾਲ ਬਣਾ ਦਿੰਦਾ ਹੈ।
ਰਾਉ ਰੰਕ ਕਰ ਡਾਰੇ।
ਅਤੇ ਜਿਹੜੇ ਰੰਕ ਗਰੀਬ ਹੈ, ਜਿਨ੍ਹਾਂ ਦੇ ਕੋਲੇ ਕੋਈ ਚੀਜ਼ ਨਹੀਂ, ਜਾਂ ਕਾ ਦ੍ਰਿਸ਼ਟ ਕਛੂ ਨਾ ਆਵੈ, ਤਿਸ ਤਤਕਾਲ ਦਾ ਨਿਸ ਪ੍ਰਗਟਾਵੈ, ਉਹਨਾਂ ਕੰਗਾਲਾਂ ਨੂੰ ਰਾਜੇ ਕਰਕੇ ਸਿੱਟ ਦਿੰਦਾ ਹੈ। ਇੱਕ ਛਿਨ ਵਿੱਚ ਕੰਗਾਲਾਂ ਨੂੰ ਪਾਤਸ਼ਾਹ ਬਣਾ ਦਿੰਦਾ ਹੈ, ਪਾਤਸ਼ਾਹ ਨੂੰ ਹੰਕਾਰੀਆਂ ਨੂੰ ਰੰਕ ਕੰਗਾਲ ਕਰਕੇ ਸਿੱਟ ਦਿੰਦਾ ਹੈ। ਕੋਈ ਮੰਗਿਆ ਹੋਇਆ ਉਹ ਉਹਨਾਂ ਨੂੰ ਭੋਜਨ ਵੀ ਨਹੀਂ ਦਿੰਦਾ, ਐਡੇ ਕੰਗਾਲ ਹੋ ਜਾਂਦੇ ਹਨ।
ਰੀਤੇ ਭਰੇ ਭਰੇ
ਛਿਨ ਛਿਨ
ਛਿਨ ਮਹਿ ਰਾਉ ਰੰਕ ਕਉ ਕਰਈ।
ਇਸੇ ਪ੍ਰਕਾਰ ਰੰਕ ਜਿਹੜੇ ਗਰੀਬ ਹਨਗੇ, ਬਹੁਤ ਨਿਮਰਤਾ ਵਾਲੇ ਹੈ, ਉਹਨਾਂ ਨੂੰ ਰਾਵ ਗਿਆਨ ਪ੍ਰਕਾਸ਼ ਵਾਲੇ ਮਹਾਰਾਜ ਵਾਹਿਗੁਰੂ ਬਣਾਉਂਦਾ ਇੱਕ ਛਿਨ ਵਿੱਚ।
ਰਾਉ ਰੰਕ ਕਰ ਡਾਰੇ।
ਅਤੇ ਜਿਹੜੇ ਰਾਵ ਹੰਕਾਰ ਕਰਦੇ ਹੈ ਰਾਜਪੁਣੇ ਦਾ ਕਿ ਸਾਡੇ ਬੜਾ ਪ੍ਰਤਾਪ ਹੈ, ਬੜਾ ਦੁਨੀਆ 'ਚ ਸਾਡਾ ਦੁਨੀਆ ਅਕਵਾਲ ਹੈ, ਉਹਨਾਂ ਨੂੰ ਕੰਗਾਲ ਕਰਕੇ ਸਿੱਟ ਦਿੰਦਾ, ਤੁੱਛ ਜੀਵ ਬਣ ਜਾਂਦੇ ਆ, ਕੋਈ ਨਹੀਂ ਉਹਨਾਂ ਨੂੰ ਪੁੱਛਦਾ, ਜੂਨਾਂ 'ਚ ਭਰਮਣ ਵਾਲੇ ਬਣ ਜਾਂਦੇ ਹਨ।
ਰੀਤੇ ਭਰੇ ਭਰੇ ਸਖਨਾਵੈ।
ਇਹ ਉਸਦਾ ਸੁਭਾਅ, ਜਿਹੜੇ ਰੀਤੇ ਖਾਲੀ ਆ ਉਹਨਾਂ ਨੂੰ ਭਰ ਦਿੰਦਾ ਹੈ, ਜਿਹੜੇ ਗਰੀਬੀ ਵਾਲੇ ਉਹਨਾਂ ਨੂੰ ਲਵਾ ਲਵ ਗੁਣਾ ਕਰਕੇ ਭਰ ਦਿੰਦਾ ਹੈ, ਜਿਹੜੇ ਹੰਕਾਰ ਆਦਿਕਾਂ ਕਰਕੇ ਭਰੇ ਹੋਏ ਹੈ ਉਹਨਾਂ ਨੂੰ ਸਖਣਾਵਾ ਸੱਖਣੇ ਕਰ ਦਿੰਦਾ, ਖਾਲੀ ਕਰ ਚਾਹੁੰਦਾ ਹੈ।
ਯਹ ਤਾਕੂ ਬਿਵਹਾਰੇ।
ਇਹ ਉਸਦਾ ਵਿਹਾਰ ਹੈ, ਕੌਤਕ ਹੈ। ਇਹੋ ਜਿਹਾ ਵਿਹਾਰ ਵੀ ਉਹ ਕਰਦਾ ਹੈ, ਹੰਕਾਰੀਆਂ ਨੂੰ ਨੀਵੇਂ ਕਰ ਦਿੰਦਾ, ਨਿਮਰਤਾ ਵਾਲਿਆਂ ਨੂੰ ਉੱਚੇ ਬਣਾ ਦਿੰਦਾ। ਇਸ ਪ੍ਰਕਾਰ ਦਾ ਕੰਮ ਵੀ ਕਰਦਾ ਤੇ ਹੈ ਵੀ ਅਸੰਗ ਸਾਰਿਆਂ ਤੋਂ।
ਆਪਣੀ ਮਾਇਆ ਆਪ ਪਸਾਰੀ।
ਇਹ ਮਹਾਰਾਜ ਜੀ ਸਾਰੇ ਕੌਤਕ ਕਿਵੇਂ ਕਰਦਾ? ਕਹਿੰਦੇ ਆਪਣੀ ਮਾਇਆ ਜਿਹੜੀ ਹੈ ਤ੍ਰਿਗੁਣ ਰੂਪ ਇਹ ਆਪ ਹੀ ਪਸਾਰੀ ਫੈਲਾਉਣਾ ਕੀਤੀ ਆਪਦੀ ਸੱਤਾ ਦੇ ਨਾਲ। ਇਹ ਸਤਗੁਣ ਰਜੋਗੁਣ ਤਮੋਗੁਣ ਰੂਪ ਹੋ ਕਰਕੇ ਇਹ ਮਾਇਆ ਫੈਲੀ ਹੋਈ ਹੈ, ਇਹ ਫੈਲਾਉਣਾ ਕੀਤੀ ਹੈ। ਸਾਤਵਿਕੀ ਦੇਵਤੇ ਹਨਗੇ, ਰਾਜਸੀ ਮਨੁੱਖ ਹਨਗੇ, ਤਾਮਸੀ ਪਸ਼ੂ ਪੰਛੀ ਹਨ। ਇਹ ਆਪਣੀ ਮਾਇਆ ਆਪ ਹੀ ਫੈਲਾਈ ਹੋਈ ਹੈ, ਉੱਤਮ ਮੱਧਮ ਕਨਿਸ਼ਟ ਬਣਾਤੇ ਦੇ ਵਿੱਚ
ਆਪਹਿ ਦੇਖ ਆਪਹਿ ਦੇਖਣ ਹਾਰਾ।
ਉਹਨਾਂ ਦ੍ਰਿਸ਼ਟਾ ਹੋ ਕੇ ਵੇਖਣ ਵਾਲਾ ਆਪ ਹੀ ਹੈ। ਜਿਵੇਂ ਬਾਜੀ ਪਾ ਕੇ ਤਮਾਸ਼ਾ ਕਰੇ ਕੋਈ, ਉਹ ਮਾਇਆ ਨਟਣੀ ਬਾਜੀ ਪਾ ਰਹੀ ਸੰਸਾਰ ਦੀ, ਆਪ ਹੀ ਉਹਨੂੰ ਵੇਖਣ ਵਾਲਾ ਪ੍ਰਕਾਸ਼ਨ ਵਾਲਾ ਹੈ।
ਨਾਨਾ ਰੂਪ ਧਰੇ ਬਹੁ ਰੰਗੀ।
ਆਪਣੀ ਕੁਦਰਤ ਦੁਆਰਾ ਅਨਕ ਰੂਪ ਖਿਨਮਾ ਕੁਦਰਤ ਧਾਰਦਾ, ਆਪਣੀ ਸ਼ਕਤੀ ਨਾਲ ਨਾਨਾ ਤਰ੍ਹਾਂ ਦੇ ਰੂਪ, ਨਿੱਕੇ ਤੋਂ ਵੱਡੇ ਤੋਂ ਛੋਟੇ ਤੋਂ ਬਹੁਤ ਤੋਂ ਬਹੁਤ ਰੂਪ, ਬਹੁਤ ਰੰਗਾਂ ਦੇ ਧਾਰ ਲੈਂਦਾ ਆਕਾਰ।
ਸਭ ਤੇ ਰਹੈ ਨਿਆਰਾ।
ਆਕਾਰ ਸਾਰੇ ਧਾਰ ਕੇ ਫਿਰ ਸਾਰਿਆਂ ਆਕਾਰਾਂ ਤੋਂ ਨਿਆਰਾ ਰਹਿੰਦਾ ਹੈ, ਆਕਾਰਾਂ ਵਿੱਚ ਬੰਧਾਇਮਾਨ ਨਹੀਂ ਹੁੰਦਾ ਹੈ।
ਅਗੰਤ ਅਪਾਰ ਅਲਖ ਨਿਰੰਜਨ।
ਅਗੰਤ ਤੋਂ ਵੇਦ ਸ਼ਾਸਤਰਾਂ ਦੇ, ਕਰਮ ਕਾਂਡ ਦੇ ਜਾਂ ਉਪਾਸਨਾ ਦੇ ਕਿਸੇ ਗਿਣਤੀ ਮਿਣਤੀ ਨਾਲ, ਜੋਤਿਸ਼ ਦੇ, ਕਾਲ ਦੇ ਗਿਆਨ ਦੇ ਨਾਲ ਗਿਣਿਆ ਨਹੀਂ ਜਾ ਸਕਦਾ। ਇਹ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਅਗਣਤ ਅਪਾਰ।
ਅਲਖ ਨਿਰੰਜਨ।
ਅਲਖ ਅਸੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ। ਨਿਰੰਜਨ ਹੈ, ਮਾਇਆ ਕਾਲਖ ਤੋਂ ਰਹਿਤ ਹੈ।
ਜਿਹ ਸਭ ਜਗ ਪਰਮਾਇਓ।
ਜਿਸ ਦੀ ਮਾਇਆ ਨੇ ਇਹ ਸਾਰੇ ਜਗਤ ਨੂੰ ਭਰਮਾ ਛੱਡਿਆ ਹੈ, ਐਸੀ ਪਰਬਲ ਕੁਦਰਤ ਹੈ ਉਸ ਪਰਮੇਸ਼ਰ ਦੀ ਸ਼ਕਤੀ।
ਸਗਲ ਭਰਮ ਤਜ ਨਾਨਕ ਪ੍ਰਾਨੀ।
ਮਹਾਰਾਜ ਕਹਿੰਦੇ ਜਿੰਨੇ ਸਾਰੇ ਭਰਮ ਪਏ ਹੋਏ ਹਨ, ਭੇਦ ਭਰਮ, ਕਰਤੱਤ ਭਰਮ ਆਦਿਕ, ਸਾਰਿਆਂ ਦਾ ਤਿਆਗ ਕਰਕੇ ਇਹ ਪ੍ਰਾਣਾ ਧਾਰੀ ਜੀਵ,
ਸਗਲ ਭਰਮ ਤਜ ਨਾਨਕ ਪ੍ਰਾਣੀ।
ਹੇ ਪ੍ਰਾਣਾਧਾਰੀ ਜੀਵ, ਸਾਰੇ ਵਹਿਮਾਂ ਨੂੰ ਛੱਡ ਕੇ, ਭਰਮਾਂ ਨੂੰ ਛੱਡ ਕੇ ਇਸ ਵਾਹਿਗੁਰੂ ਦੇ ਚਰਨਾਂ ਨਾਲ ਚਿੱਤ ਨੂੰ ਜੋੜਨਾ ਕਰੋ, ਫੇਰ ਨਿਰਲੇਪ ਰਹੋਗੇ, ਨਹੀਂ ਤਾਂ ਮਾਇਆ ਮੋਹ ਲਏਗੀ, ਅੰਤ ਨਹੀਂ ਪਾ ਸਕੋਗੇ।
ਚਰਨ ਤਾਹਿ ਚਿਤ ਲਾਇਓ।